ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ mandeep Singh dumewal ਅੱਜ ਖਾਲਸਾ ਪੰਥ ਦੇ ਚੌਥੇ ਤਖਤ ਤੇ ਦਰਸ਼ਨ ਕਰਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ ਜੀ। ਤੇ ਗੁਰੂ ਘਰਾਂ ਦੇ ਜਦੋਂ ਅਸੀਂ ਦਰਸ਼ਨ ਕਰਕੇ ਅਗਲੇ ਗੁਰੂ ਘਰ ਵੱਲ ਆਏ ਤਾਂ ਮੈਂ ਤੁਹਾਨੂੰ ਵੀ ਦਰਸ਼ਨ ਕਰਾ ਦੇਣੇ ਤੇ ਖੁਦ ਵੀ ਦਰਸ਼ਨ ਕਰ ਦੇਣੇ। ਤੇ ਗੁਰਦੁਆਰਾ ਸਾਹਿਬ ਹੈ ਜੀ ਬਾਬਾ ਵੀਰ ਸਿੰਘ ਤੇ ਬਾਬਾ ਧੀਰ ਸਿੰਘ ਜੀ। ਅੰਮ੍ਰਿਤ ਸੰਚਾਰ ਸਮਾਗਮ ਹਰ ਐਤਵਾਰ ਤੇ ਮੱਸਿਆ ਨੂੰ ਇਸ ਪਾਵਨ ਸਥਾਨ ਵਿਖੇ ਹੁੰਦਾ ਹੈ। ਤੇ ਮੈਂ ਤੁਹਾਨੂੰ ਇੱਥੋਂ ਦਾ ਇਤਿਹਾਸ ਵੀ ਪੜ੍ਹ ਕੇ ਸੁਣਾਉਣਾ ਹੈ ਤੇ ਆਪ ਜੀ ਨੇ ਸਰਵਣ ਕਰਨਾ ਹੈ ਤੇ ਸਿੱਖ ਸੰਗਤਾਂ ਨਾਲ ਇਹਦੀ ਜਾਣਕਾਰੀ ਸਾਂਝੀ ਵੀ ਕਰਨੀ ਹੈ। ਗੁਰੂ ਘਰ ਦੀਆਂ ਵੀਡੀਓ ਹੈ, ਸ਼ੇਅਰ ਕਰਿਆ ਕਰਨੀ ਹੈ। ਮੈਂ ਤਾਂ ਕਰਦਾ ਹੁੰਦਾ ਵੀ ਤਾਂ ਕਿ ਆਪਣਾ ਇਤਿਹਾਸ ਕੋਈ ਘਰੇ ਬੈਠੇ ਵੀ ਦੇਖ ਲਵੇ, ਨਹੀਂ ਕਈ ਪ੍ਰਾਣੀ ਨਹੀਂ ਆ ਸਕਦੇ ਹਨ। ਇਹ ਗੁਰਦੁਆਰਾ ਬਾਬਾ ਵੀਰ ਸਿੰਘ ਜੀ, ਬਾਬਾ ਧੀਰ ਸਿੰਘ ਜੀ, ਜਿਹਦਾ ਇਤਿਹਾਸ ਤਾਂ ਤੁਸੀਂ ਜਾਣਦੇ ਹੋ ਹੀ ਹੈ। ਸਾਧ ਸੰਗਤ ਜੀ, ਇੱਕ ਦਿਨ ਸਤਿਗੁਰੂ ਜੀ ਦੇ ਭਰੇ ਦਰਬਾਰ ਵਿੱਚ ਭਾਈ ਉਦੇ ਸਿੰਘ ਲਾਹੌਰ ਨਿਵਾਸੀ ਬੰਦੂਕ ਲੈ ਕੇ ਹਾਜ਼ਰ ਹੋਏ। ਸਤਿਗੁਰੂ ਜੀ ਨੇ ਬੰਦੂਕ ਦਾ ਨਿਸ਼ਾਨਾ ਪਰਖਣ ਵਾਸਤੇ ਭਾਈ ਡੱਲ ਸਿੰਘ ਤੋਂ ਇੱਕ ਸਿ- ਸਿਪਾਹੀ ਦੀ ਮੰਗ ਕੀਤੀ। ਭਾਈ ਡੱਲ ਸਿੰਘ ਦੀ ਫੌਜ ਦਾ ਇੱਕ ਵੀ ਆਦਮੀ ਇਸ ਪਰਖ ਵਾਸਤੇ ਤਿਆਰ ਨਾ ਹੋਇਆ। ਗੁਰੂ ਜੀ ਨੇ ਆਪਣੇ ਸਿੱਖਾਂ ਨੂੰ ਆਵਾਜ਼ ਆਵਾਜ਼ਾਂ ਦਿੱਤੀਆਂ ਤੇ ਇਸ ਸਮੇਂ ਬਾਬਾ ਵੀਰ ਸਿੰਘ ਤੇ ਬਾਬਾ ਧੀਰ ਸਿੰਘ ਰੰਗਰੇਟੇ ਭੱਜੇ ਆਏ ਅਤੇ ਬੰਦੂਕ ਦਾ ਨ- ਨਿਸ਼ਾਨ ਬਣਨ ਵਾਸਤੇ ਇੱਕ ਦੂਜੇ ਤੋਂ ਅੱਗੇ ਲਾਈਨ ਵਿੱਚ ਖੜ੍ਹੇ ਹੋ ਗਏ, ਜਿੱਦ ਕਰਨ ਲੱਗੇ। ਭਾਈ ਡੱਲ ਸਿੰਘ ਦੀ ਫੌਜ ਅਤੇ ਸੰਗਤ ਇਹ ਸਭ ਕੁਝ ਵੇਖ ਰਹੀ ਸੀ। ਗੁਰੂ ਜੀ ਨੇ ਗੋਲੀ ਉੱਪਰ ਦੀ ਚਲਾ ਦਿੱਤੀ, ਪਰ ਸਿੰਘ ਪ੍ਰਸੰਨ ਮੁਖ ਨਿਰਭੈ ਅਡੋਲ ਖੜ੍ਹੇ ਰਹੇ। ਸਿੰਘ ਸਿੱਖੀ ਸਿਦਕ ਦੀ ਪਰਖ ਵਿੱਚ ਪਾਸ ਹੋਏ। ਇਸ ਕੌਤਕ ਨੂੰ ਵੇਖ ਕੇ ਭਾਈ ਡੱਲ ਸਿੰਘ ਨੇ ਆਪਣੇ ਪਰਿਵਾਰ ਅਤੇ ਫੌਜ ਸਮੇਤ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ। ਸਾਧ ਸੰਗਤ ਜੀ, ਇਸ ਬੰਦੂਕ ਦੇ ਦਰਸ਼ਨ ਆਪ ਜੀ ਤਖਤ ਸਾਹਿਬ ਵਿਖੇ ਕਰ ਸਕਦੇ ਹੋ। ਜਦੋਂ ਵੀ ਆਪ ਸਿੱਖ ਸੰਗਤਾਂ ਤਖਤ ਸਾਹਿਬ ਆਉਂਦੀਆਂ, ਦਮਦਮਾ ਸਾਹਿਬ ਸਾਹਮਣੇ ਇਤਿਹਾ ਇਹ ਦਰਬਾਰ ਸਾਹਿਬ ਹੈ, ਇੱਥੇ ਉਹ ਬੰਦੂਕ ਪਈ ਹੈ ਤੇ ਤੁਸੀਂ ਆਪ ਜੀ ਦਰਸ਼ਨ ਕਰ ਸਕਦੇ ਹੋ। ਸ਼ਾਮ ਨੂੰ ਇੱਥੇ ਦਰਸ਼ਨ ਕਰਾਏ ਵੀ ਜਾਂਦੇ ਹਨ। ਤੇ ਇਹ ਗੁਰਦੁਆਰਾ ਸਾਹਿਬ ਬਾਬਾ ਵੀਰ ਸਿੰਘ ਤੇ ਬਾਬਾ ਧੀਰ ਸਿੰਘ ਦੀ ਯਾਦ ਦੇ ਵਿੱਚ ਬਣਿਆ ਹੋਇਆ ਹੈ ਤੇ ਬਿਲਕੁਲ ਦਰਬਾਰ ਸਾਹਿਬ ਦੇ ਲਾਗੇ ਹੈ। ਜਦੋਂ ਵੀ ਆਪ ਆਉਂਦੇ ਹੋ ਤੇ ਇੱਥੇ ਜ਼ਰੂਰ ਆਪ ਜੀ ਨੇ ਦਰਸ਼ਨ ਕਰਨੇ ਆ। ਤੇ ਮੈਂ ਤੁਹਾਨੂੰ ਬਾਹਰ ਤੇ ਵੀਡੀਓ ਦੱਸ ਦਿੰਦੇ ਆ, ਅੰਦਰ ਮੈਂ ਕਿਸੇ ਗੁਰੂ ਘਰ ਦੀ ਵੀਡੀਓ ਨਹੀਂ ਬਣਾਉਂਦਾ, ਬਸ ਬਾਹਰ ਤੋਂ ਹੀ ਮੈਂ ਬਣਾਉਂਦਾ ਹੁੰਦਾ, ਕਿਉਂਕਿ ਹਰੇਕ ਜਗ੍ਹਾ ਆਪਣੇ ਆਪਣੇ ਕਾਨੂੰਨ ਮਰਿਆਦਾ ਹੁੰਦੀਆਂ ਹਨ। ਸੋ ਆਪ ਜੀ ਨੇ ਦਰਸ਼ਨ ਕਰਨੇ ਵੀ ਹੈਗੇ ਤੇ ਸੰਗਤਾਂ ਨੂੰ ਵੀਡੀਓ ਸ਼ੇਅਰ ਵੀ ਕਰਨੀ ਹੈ, ਤੇ ਤਾਂ ਜੋ ਕਿ ਸਾਡੇ ਬੱਚੇ, ਆਉਣ ਵਾਲੀਆਂ ਪੀੜ੍ਹੀਆਂ ਜੁੜੀਆਂ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।